ਹਾਂਜੀ, ਕਿੱਦਾਂ ਜੀ? ਬਾਕੀ ਆਪਾਂ ਹੋਰ ਕਿਹੜੇ ਕਿਹੜੇ ਵੀਜ਼ੇ ਤੇ ਆ ਸਕਦੇ ਆਪਾਂ ਇੱਥੇ ਬੈਲਜੀਅਮ ਦੇ ਵਿੱਚ?
ਟੂਰਿਸਟ ਤੇ ਵਰਕ ਵੀਜ਼ਾ।
ਹੂੰ ਠੀਕ ਹੈ,
ਵਰਕ ਵੀਜ਼ਾ ਪਰ ਤੁਹਾਨੂੰ ਤਾਂ ਮਿਲਣਾ ਜੇ ਤੁਹਾਡੇ ਕੋਲ ਬਹੁਤ ਹਾਈ ਸਕਿੱਲ ਆ, ਅਹ ਵੀ ਤੁਹਾਨੂੰ ਕਿਸੇ ਕੰਪਨੀ ਨੇ ਅਪਰੋਚ ਕੀਤੀ ਆ ਜਾਂ ਆਨਲਾਈਨ ਵੀ ਤੁਹਾਡੇ ਕੋਲ ਬਹੁਤ ਹਾਈ ਸਕਿੱਲ ਆ ਤਾਂ।
ਠੀਕ ਹੈ।
ਤੇ ਹੁਣ ਤੱਕ ਸੱਤਾਂ ਕੁ ਸਾਲਾਂ 'ਚ ਮੈਂ ਤਾਂ ਇੱਥੇ ਸਟੂ- ਆਪਣਾ ਕੋਈ ਪੰਜਾਬੀ ਬੰਦਾ ਸਟੂਡੈਂਟ ਘੱਟ ਹੀ ਦੇਖਿਆ, ਅਹ ਪਰ ਟੂਰਿਸਟ ਵੀਜ਼ਾ ਵੀ ਔਖਾ ਹੀ ਦਿੰਦੇ।
ਹਾਂ ਤੇ ਹੂੰ ਅੱਛਾ, ਟੂਰਿਸਟ ਹੋ ਗਿਆ, ਇੱਕ ਫੈਮਿਲੀ ਬੇਸ ਤੇ ਵੀ ਕੋਈ?
ਫੈਮਿਲੀ ਬੇਸ ਤੇ ਆਬਵੀਅਸਲੀ ਜੇ ਤੁਸੀਂ ਫੈਮਿਲੀ ਨੂੰ ਫੈਮਿਲੀ ਨੂੰ ਵੀ ਵੀਜ਼ਾ ਘੱਟ ਦਿੰਦੇ, ਬਟ ਬਲੱਡ ਰਿਲੇਸ਼ਨ ਨੂੰ ਹੀ ਆ।
ਠੀਕ ਹੈ।
ਉਹ ਵੀ ਜੇ ਤੁਹਾਨੂੰ ਐ ਇੰਡੀਆ ਵਾਲਾ ਸਿਸਟਮ ਵੀ ਉਹਨਾਂ ਨੂੰ ਸਹੀ ਲੱਗਦਾ ਜਾਂ ਹੋਰ ਵੀ।
ਮਤਲਬ ਜਿੱਦਾਂ ਕਿਸੇ ਨੇ ਜੇ ਮੈਰਿਜ ਕਰਾਈ ਹੋਵੇ ਤਾਂ ਉਹ ਵੀ ਨਾਰਮਲ ਛੇਤੀ ਛੇ, ਕਿੰਨਾ ਟਾਈਮ ਲੱਗਦਾ ਆਪਾਂ ਨੂੰ ਇੱਥੇ?
ਛੇ ਕੁ ਮਹੀਨੇ ਅਪਰੋਕਸ। ਵਿਆਹ ਵਿਆਹ ਵਾਲਾ ਸਿਸਟਮ ਤਾਂ ਆਬਵੀਅਸਲੀ ਛੇ ਕੁ ਮਹੀਨੇ ਅਪਰੋਕਸ ਲੱਗਦੇ ਆ।
ਠੀਕ ਹੈ।
ਤੇ ਹਾਂ
ਮਤਲਬ ਇਦਾਂ ਨਹੀਂ ਕੋਈ ਹੈਗਾ ਜੇ ਕੋਈ ਇੱਥੇ ਡੋਂਕੀ ਲਾ ਕੇ ਆਊਗਾ ਜਾਂ
ਹਾਂ ਡੋਂਕੀ ਡੋਂਕੀ ਲਾ ਕੇ ਆਉਣ ਦਾ ਫਾਇਦਾ ਕੋਈ ਨਹੀਂ ਇੱਥੇ। ਆਬਵੀਅਸਲੀ ਹੈ, ਤੁਹਾਨੂੰ ਪੇਪਰ ਨਹੀਂ ਤਾਂ ਕੰਮ ਹੈ, ਬਿਨਾਂ ਬੋਲੀ ਤਾਂ ਕੰਮ ਹੈ ਨਹੀਂ।
ਹਾਂ, ਬਾਕੀ ਇਹ ਹੈ ਕਿ ਹੁਣ ਜਿੱਦਾਂ ਆਪਣੇ ਜ਼ਿਆਦਾਤਰ ਬੰਦੇ ਨਾ ਹੁਣ ਹੁਣ ਇੱਥੇ ਆਪਣੇ ਬੰਦੇ ਆ, ਹੁਣ ਅਮਰੀਕਾ ਦੀ ਡੋਂਕੀ ਬੰਦ ਕੀਤੀ ਆ ਤੇ ਹੁਣ ਸਾਰੇ ਬੰਦੇ ਆਪਣੇ ਯੂਰਪ ਵੱਲ ਨੂੰ ਹੋਈ ਜਾਂਦੇ ਆ। ਤੇ ਮੈਂ ਤਾਂ ਕਹਿੰਦਾ ਕਿ ਹਾਂ, ਜੇ ਕਿਸੇ ਨੇ ਜੇ ਕਿਸੇ ਨੇ ਇੱਦਾਂ ਸੋਚਿਆ ਹੋਵੇ ਬੈਲਜੀਅਮ ਆਉਣ ਦਾ ਕਿ ਹਾਂ ਜੇ ਕਿਸੇ ਤਰੀਕੇ ਨਾਲ ਨਹੀਂ ਬਣਦਾ, ਜੇ ਟੂਰਿਸਟ ਵੀਜ਼ਾ ਹੋ ਗਿਆ, ਟੂਰਿਸਟ ਦੇ ਵੀ ਹਨਾ।
ਕਿਉਂ ਪਹਿਲਾਂ ਪਹਿਲਾਂ ਸਿਸਟਮ ਸੀਗਾ, ਕਿਉਂਕਿ ਇਹ 'ਚ ਪੇਪਰ ਨਹੀਂ ਮਿਲਣੇ ਪਹਿਲੀ ਤਾਂ ਗੱਲ। ਟੂਰਿਸਟ ਤਾਂ ਆਬਵੀਅਸਲੀ ਟੂਰਿਸਟ ਇੰਨਾ ਹੁੰਦਾ ਛੇ ਕੁ ਮਹੀਨੇ ਦਾ ਅਪਰੋਕਸ ਵੀਜ਼ਾ ਹੁੰਦਾ, ਛੇ ਮਹੀਨੇ ਕੁ ਦਾ ਬਸ। ਉਸ ਤੋਂ ਬਾਅਦ ਤਾਂ ਆਬਵੀਅਸਲੀ ਤੁਹਾਨੂੰ ਛੱਡਣਾ, ਉਸ ਤੋਂ ਬਾਅਦ ਤਾਂ ਫਿਰ ਤੁਸੀਂ ਇਲੀਗਲ ਹੋ ਜਾਓਗੇ ਨਾ ਛੇ ਮਹੀਨਿਆਂ ਤੋਂ ਬਾਅਦ ਤਾਂ, ਤੇ ਤੁਹਾਨੂੰ ਪੇਪਰ ਨਹੀਂ ਮਿਲਣੇ।
ਉਹੀ
ਪੇਪਰ ਉਹੀ ਸਿਸਟਮ ਆ ਵੀ ਪੁਰਤਗਾਲ ਭਰੋਗੇ ਜਾਂ ਮੁੜ ਕੇ ਵੀ ਟੈਕਸ ਪੁਰਤਗਾਲ ਨੇ ਬੰਦ ਕਰਤੇ ਹੁਣ।
ਹਾਂ, ਉਹੀ ਵੀ ਡੋਂਕੀ ਲਾਉਣ ਦਾ ਵੀ ਕੋਈ ਫਾਇਦਾ ਨਹੀਂ ਜਾਂ ਟੂਰਿਸਟ ਵੀਜ਼ਾ ਜੇ ਤੁਹਾਨੂੰ
ਇੱਥੇ ਇੱਥੇ ਕੋਈ ਫਾਇਦਾ ਨਹੀਂ। ਯੂਰਪ 'ਚ ਮੈਨੂੰ ਲੱਗਦਾ ਬਹੁਤ ਘੱਟ ਕੰਟਰੀਆਂ ਹੈਗੀਆਂ ਜਿੱਥੇ ਤੁਸੀਂ ਡੋਂਕੀ ਲਾ ਸਕਦੇ ਹੋ, ਜਿੱਥੇ
ਤੁਹਾਨੂੰ ਜੇ ਕੋਈ ਏਜੰਟ ਇੰਡੀਆ ਤੁਹਾਨੂੰ ਇੱਦਾਂ ਫਰੋਡ ਕਰਦਾ ਕਿ ਤੁਹਾਡਾ ਬੈਲਜੀਅਮ ਦੇ ਵਿੱਚ ਜਾਂ ਇੱਦਾਂ ਦਾ ਕੁਛ ਤੁਹਾਨੂੰ ਗਾਂਹ ਪੀ ਆਰ ਕਰਾ ਦਾਂਗੇ, ਇੱਦਾਂ ਦਾ ਕੋਈ ਹੈ ਨਹੀਂ ਚਾਂਸ ਹੈ ਨਾ, ਸਿਰਫ ਜਾਂ ਫੈਮਿਲੀ ਬੇਸ 'ਤੇ ਆ।
ਕੋਈ ਇੱਥੇ ਬਹੁਤ ਬੰਦੇ ਪੁਰਾਣੇ ਆ। ਹਾਂ, ਬਹੁਤ ਬੰਦੇ ਪੁਰਾਣੇ ਆ ਜ- ਵੀ ਜਿਨ੍ਹਾਂ ਕੋਲ ਉਹ ਆ ਸਿਟੀਜ਼ਨ ਆ, ਉਹਨਾਂ ਦੀਆਂ ਫੈਮਲੀਆਂ ਇੱਥੇ ਆ। ਹੁਣ ਜਿਹੜੇ ਬੰਦੇ ਆਉਂਦੇ ਆ, ਹੁਣ ਮੈਂ ਤਾਂ ਘੱਟ ਵੱਧ ਹੀ ਸੁਣਿਆ ਕੋਈ ਇੱਥੇ ਬੰਦਾ ਆਇਆ ਹੋਊਗਾ ਸੱਤਾਂ ਕੁ ਸਾਲਾਂ 'ਚ, ਕੋਈ ਵਿਰਲਾ ਟਾਮਾ ਬੰਦਾ ਮੈਨੂੰ ਮਿਲਿਆ ਜਾਂ ਵੀ ਇੰਡੀਆ ਤੋਂ ਜਿਹੜਾ ਆਇਆ ਹੋਊਗਾ ਵੀ ਕਹੂਗਾ ਵੀ ਮੈਂ ਹਾਂ ਮੈਂ ਇੰਡੀਆ ਤੋਂ ਆਇਆ ਜਾਂ ਟੂਰਿਸਟ ਵੀਜ਼ੇ ਤੇ ਆਇਆ ਜਾਂ ਜਿਵੇਂ ਵੀ ਆਇਆ। ਜ਼ਿਆਦਾਤਰ ਅ, ਪੁਰਤਗਾਲ ਤੋਂ ਸ਼ਿਫਟ ਹੁੰਦੇ ਆ ਪੇਪਰ ਉੱਪਰ ਲੈ ਕੇ, ਜਾਂ ਜਿਹੜੇ ਪੁਰਾਣੇ ਸ਼ਿਫਟ ਹੋਏ ਆ Italy ਤੋਂ,
ਹੂੰ ਜਾਂ ਫਿਰ ਜਿਹਨਾਂ ਤੋਂ ਸਿਟੀਜ਼ਨ ਹੋ ਗਈ ਹੈ ਨਾ।
ਜਿਹਨਾਂ ਦੀ ਫੈਮਿਲੀ ਤੋਂ ਸਿਟੀਜ਼ਨ ਵੀ ਹੁਣ ਜਿਵੇਂ
ਹਾਂ, ਓਕੇ ਓਕੇ, ਠੀਕ ਹੈ। ਉਹੀ ਮੇਨ ਜਿੱਦਾਂ ਜਿਹਦੇ ਤੋਂ ਸਿਟੀਜ਼ਨ ਹੋ ਗਈ ਜਾਂ ਜਿੱਦਾਂ ਸਾਡਾ ਇਟਲੀ ਦਾ ਜਿਹਦੇ ਤੋਂ ਦਸ ਸਾਲ ਦਾ ਕਾਰਡ ਆ, ਉਹ ਇੱਥੇ ਆ ਕੇ ਆਪਣੀ ਚੇਂਜ ਕਰਾ ਕੇ ਕੰਮ ਕਰ ਸਕਦਾ ਹਨਾ ਹਨਾ।
ਕਰ ਸਕਦਾ, ਪਰ ਤੁਹਾਡੇ ਤੁਹਾਡੇ ਪ੍ਰੋਸੈਸ ਜ਼ਿਆਦਾ ਲੰਬਾ
ਹਾਂ, ਪ੍ਰੋਸੈਸ ਇਹ ਹੈ ਕਿ ਪਰ ਮੈਂ ਉਦੋਂ ਦੱਸਦਾ ਕਿ ਜੇ ਕਿਸੇ ਨੇ ਜਿੱਦਾਂ ਕੋਈ ਇਟਲੀ ਦੇ ਵਿੱਚ ਆ, ਬੈਲਜੀਅਮ ਦੇ ਵਿੱਚ ਘੁੰਮ ਫਿਰ ਕੇ ਕੰਟਰੀ ਦੇਖ ਕੇ ਇੱਥੇ ਰਹਿਣਾ ਚਾਹੁੰਦਾ, ਪਰ ਉਹਦੇ ਕੋਲ ਘੱਟੋ ਘੱਟ ਦਸ ਸਾਲ ਦਾ ਕਾਰਡ ਹੋਣਾ ਚਾਹੀਦਾ, ਫਿਰ ਇੱਥੇ ਚੇਂਜ ਹੋ ਸਕਦੀ
ਤੇ ਇਹ ਤੇ ਚੇਂਜ ਹੋ ਸਕਦਾ, ਅਦਰਵਾਈਜ਼ ਤਾਂ ਉਹੀ ਉਹ ਜਿਵੇਂ ਤੁਹਾਡੇ ਖੁੱਲੀ ਸੰਜੋਰਨੋ ਕਹਿ ਦਿੰਦੇ ਉਹਨੂੰ, ਖੁੱਲੀ ਸੰਜੋਰਨੋ ਕਹਿ ਦਿੰਦੇ ਨਾ, ਹਾਂ ਬਸ ਉਹ ਸਿਸਟਮ ਆ ਦਸ ਦਸ ਸਾਲ ਵਾਲਾ ਕਾਰਡ।
ਹਾਂ, ਖੁੱਲ੍ਹੇ ਸੰਜੋਗ ਨੂੰ ਕਹਿ ਦਿੰਦੇ ਆ ਉਹ ਦਸਾਂ ਸਾਲਾਂ।
ਪਰ ਸਾਡੇ ਏਡਾ ਲੰਬਾ ਪ੍ਰੋਸੈਸ ਨਹੀਂ। ਜੇ ਤੁਹਾਡੇ ਪੇਪਰ ਲੀਗਲ ਆ, ਤੁਹਾਡੇ ਕੋਲ ਸਾਰਾ ਕੁਝ ਹੈਗਾ ਜੋ ਉਹਨਾਂ ਨੂੰ ਚਾਹੀਦਾ, ਤੇ ਤੁਹਾਨੂੰ ਕੁਛ ਘੰਟੇ ਕੰਮ ਕਰਨਾ ਪੈਂਦਾ ਆ, ਪਤਾ ਨਹੀਂ ਸਾਲ ਦੇ ਕਿੰਨੇ ਘੰਟੇ ਅਪਰੋਕਸ ਕੰਮ ਕਰਨਾ ਪੈਂਦਾ ਤੁਹਾਨੂੰ, ਤੇ then ਤੁਹਾਡੇ ਕੋਲ ਤਾਂ ਤੁਸੀਂ ਪੰਜ ਸਾਲ ਬਾਅਦ ਆਪਣੀ ਸਿਟੀਜ਼ਨ ਅਪਲਾਈ ਕਰ ਸਕਦੇ ਹੋ।
ਹੂੰ। ਆ ਇਹ ਵੀ ਗੱਲ ਹੈ ਕਿ ਹਾਂ,
ਤੁਹਾਡੇ ਕੋਲ ਬੋਲੀ ਦੇ ਦੋ ਦੋ ਲੈਵਲ, ਦੋ ਕੇ ਤਿੰਨ ਲੈਵਲ ਬੋਲੀ ਦੇ ਹੋਣੇ ਚਾਹੀਦੇ ਆ
ਇਹ ਵੀ ਗੱਲ ਮੈਨੂੰ ਵਧੀਆ ਲੱਗੀ ਕਿ ਹਾਂ, ਜਿੱਦਾਂ ਬੈਲਜੀਅਮ ਦੇ ਵਿੱਚ ਆਪਾਂ ਪੰਜਾਂ ਸਾਲਾਂ ਬਾਅਦ ਸਿਟੀਜ਼ਨ ਅਪਲਾਈ ਕਰ ਸਕਦੇ ਹਾਂ, ਸਾਡੇ ਜਿੱਦਾਂ ਇਟਲੀ ਦੇ ਵਿੱਚ ਪਹਿਲਾਂ ਬੰਦਾ ਦਸ ਸਾਲ ਰਹੂਗਾ ਉੱਥੇ, ਦਸਾਂ ਸਾਲਾਂ ਬਾਅਦ ਸਿਟੀਜ਼ਨ ਅਪਲਾਈ ਕਰੂਗਾ, ਤੇ ਹੁਣ ਉਸ ਤੋਂ ਬਾਅਦ ਵੀ ਦੋ ਤਿੰਨ ਸਾਲ ਲੱਗ।
ਪ੍ਰੋਪਰ ਜਿਹੜਾ ਪੇਪਰ ਹੈਗੇ ਆ, ਤੇ ਛੇ ਮਹੀਨਿਆਂ ਦੇ ਵਿੱਚ ਵਿੱਚ ਉਹਨਾਂ ਨੂੰ ਡਿਸੀਜਨ ਲੈਣਾ ਪੈਣਾ।
ਹੂੰ।
ਜੇ ਤੁਹਾਨੂੰ ਛੇ ਮਹੀਨਿਆਂ ਦੇ ਵਿੱਚ ਵਿੱਚ ਹਾਂ ਜਾਂ ਨਾ ਨਹੀਂ ਆਉਂਦੀ, ਤੇ ਛੇ ਮਹੀਨਿਆਂ ਤੋਂ ਬਾਅਦ ਤੁਸੀਂ ਆਟੋਮੈਟਿਕਲੀ ਤੁਹਾਡੇ ਕੋਲ ਸਿਟੀਜ਼ਨ ਆ ਜਾਣੀ ਆ।
ਹਾਂ।
ਮਤਲਬ ਤੁਹਾਨੂੰ ਇਹ ਨਹੀਂਗਾ ਵੀ ਉਸ ਤੋਂ ਬਾਅਦ ਵੀ ਤੁਹਾਨੂੰ ਪੁੱਛਣਾ ਪੈਣਾ ਵੀ ਹਾਂ ਜਾਂ ਵੀ ਮੇਰੀ ਕਿੱਥੇ ਗਿਆ, ਮੇਰੀ ਫਾਈਲ ਕਿੱਥੇ ਪਹੁੰਚੀ, ਕੀ ਪ੍ਰੋਸੈਸ ਆ।
ਹੂੰ।
ਛੇ ਮਹੀਨਿਆਂ ਦੇ ਵਿੱਚ ਵਿੱਚ, ਤਿੰਨ ਤੋਂ ਛੇ ਮਹੀਨਿਆਂ ਦਾ ਟਾਈਮ ਉਹਨਾਂ ਤੁਹਾਨੂੰ ਦੱਸ ਦੇਣਾ ਵੀ ਇੰਨੇ ਟਾਈਮ ਤੋਂ ਬਾਅਦ ਤੁਹਾਨੂੰ ਡਿਸੀਜਨ ਉਹਨਾਂ ਨੇ ਲੈਣ ਲੈ ਲੈਣਾ ਆ, ਤੁਹਾਨੂੰ ਚਿੱਠੀ ਆ ਜਾਣੀ ਆ ਅਪਰੋਕਸ।
ਹਾਂ,
ਇਦਾਂ ਕਦੀ ਹੋਇਆ ਨਹੀਂ ਵੀ ਤੁਹਾਨੂੰ ਵੀ ਮੈਨੂੰ ਨਹੀਂ, ਮੈਂ ਹੁਣ ਤੱਕ ਸੁਣਿਆ ਨਹੀਂ।
ਮਤਲਬ ਕਿ ਵਧੀਆ ਆ ਕਾਨੂੰਨ ਇੱਥੇ ਦੇ ਵੀ ਵਧੀਆ ਆ ਕਿ ਪੂਰੇ।
ਹਾਂ, ਵੀ ਐਡਾ ਲੰਬਾ ਪ੍ਰੋਸੈਸ ਨਹੀਂ ਵੀ ਹਾਂ ਪਹਿਲਾਂ ਦਸ ਸਾਲ ਇਟਲੀ ਵਾਂਗੂ ਵੇਟ ਕਰੋ, ਫਿਰ ਉਸ ਤੋਂ ਬਾਅਦ ਫਿਰ ਵੇਟ ਵਾਲਾ ਸਿਸਟਮ ਇੰਨਾ ਨਹੀਂਗਾ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਚਲੋ ਵਧੀਆ ਗੱਲ ਹੈ ਉੱਦਾਂ ਨਾ। ਹਾਂ, ਬਾਕੀ ਮੈਂ ਪੁੱਛਣਾ ਚਾਹੁੰਦਾ, ਜਿੱਦਾਂ ਸਾਡੇ ਇਟਲੀ ਦੇ ਵਿੱਚ ਵੀ ਮੈਡੀਕਲ ਠੀਕ ਆ, ਵਧੀਆ ਆ, ਮਾੜਾ ਨਹੀਂ ਹੈਗਾ, ਤੇ ਤੁਹਾਡੇ ਕਿੱਦਾਂ ਮੈਡੀਕਲ ਦੀ ਇੱਥੇ?
ਇਹਦਾ ਮੈਡੀਕਲ ਸਾਡਾ ਫਾਸਟ ਆ ਵੀ ਆਬਵੀਅਸਲੀ ਤੁਹਾਨੂੰ ਇੰਨੀ ਵੇਟ ਨਹੀਂ ਕਰਨੀ ਪੈਂਦੀ ਵੀ ਜੇ ਤਾਂ ਵੀ ਜੇ ਡਾਕਟਰ ਨੇ ਲਿਖ ਕੇ ਦੇ ਦਿੱਤਾ ਐਮਰਜੈਂਸੀ ਆ, ਕਿਉਂਕਿ ਫੈਮਿਲੀ ਡਾਕਟਰ ਤਾਂ ਹਰੇਕ ਪਾਸੇ ਤੁਹਾਨੂੰ ਲੈਣਾ ਹੀ ਪੈਣਾ ਵੀ ਜੇ ਤੁਹਾਡਾ ਪ੍ਰੋਪਰ ਤੁਸੀਂ ਲੀਗਲ ਵੇ 'ਚ ਆ ਤੇ ਤੁਹਾਨੂੰ ਉਹ ਮੈਡੀਕਲ ਡਾਕਟਰ, ਫੈਮਿਲੀ ਡਾਕਟਰ ਦਾ ਆਬਵੀਅਸਲੀ ਜੇ ਤੁਹਾਨੂੰ ਉਹਨੇ ਲਿਖ ਕੇ ਦੇ ਦਿੱਤਾ ਵੀ ਹਾਂ ਵੀ ਤੁਹਾਨੂੰ ਐਮਰਜੈਂਸੀ ਆ, ਤੇ ਤਾਂ ਤੁਹਾਨੂੰ ਹਸਪੀਟਲ ਵੇਟ ਨਹੀਂ ਕਰਨੀ ਪੈਣੀ ਵੀ ਹਾਂ ਤੁਸੀਂ ਪਹਿਲਾਂ ਫੋਨ ਕਰੋਗੇ, ਅਪਾਇੰਟਮੈਂਟ ਲਓਗੇ ਵੀ ਸਾਨੂੰ ਇਹ ਅਪਾਇੰਟਮੈਂਟ ਚਾਹੀਦੀ ਜਾਂ ਇਹ ਐਮਰਜੈਂਸੀ ਆ, ਤੁਸੀਂ ਡਾਕਟਰ ਨਾਲ ਲੈ ਕੇ ਦੇ ਦਿੱਤਾ, ਸਿੱਧਾ ਆਪਣਾ ਹਸਪੀਟਲ ਜਾਓ ਤੇ
ਓਕੇ। ਓਕੇ। ਹਾਂਜੀ। ਮਤਲਬ ਇਹ ਕਿ ਇੱਥੇ ਮੈਡੀਕਲ ਸਹੂਲਤ ਵੀ ਵਧੀਆ ਫਾਸਟ ਆ ਨਾਲੇ।
ਫਾਸਟ ਆ।
ਤੇ ਜਿੱਦਾਂ ਹੁਣ ਆਪਣੇ ਗਾਂਹ ਤੋਂ ਗਾਂਹ ਏ ਆਈ ਆਈ ਜਾਂਦੀ ਹੈ ਜਨਰੇਸ਼ਨ, ਤੇ ਗਾਂਹ ਤੋਂ ਗਾਂਹ ਟੈਕਨੋਲੋਜੀ ਤੁਹਾਡੇ ਇੱਥੇ ਕਿੱਦਾਂ ਐਡਵਾਂਸ ਹੋਈ ਜਾਂਦੀ ਹੈ ਜਾਂ?
ਟੈਕਨੋਲੋਜੀ ਟੈਕਨੋਲੋਜੀ ਜ਼ਿਆਦਾ ਬੈਲਜੀਅਮ ਕੰਮ ਹੀ ਟੈਕਨੋਲੋਜੀ ਨਾਲ ਕਰਦਾ, ਕਿਉਂਕਿ ਨਾਰਮਲੀ ਹਰ ਇੱਕ ਚੀਜ਼ ਨੂੰ ਮੋਸਟਲੀ ਹੁਣ ਸਾਡੇ ਪੇਮੈਂਟ ਵਾਲਾ ਸਿਸਟਮ ਵੀ ਜ਼ਿਆਦਾ ਆਨਲਾਈਨ ਹੀ ਕਰਤਾ ਉਹਨਾਂ ਨੇ।
ਹਾਂ, ਓਕੇ, ਠੀਕ ਹੈ। ਹਾਂ, ਓਕੇ, ਠੀਕ ਹੈ।
ਹੁਣ ਇਹਦਾ ਪਤਾ ਨਹੀਂ ਗਾਹਾਂ ਜਾ ਕੇ ਨੁਕਸਾਨ ਹੋਊਗਾ ਕਿ ਫਾਇਦਾ, ਬਟ ਹਜੇ ਤੱਕ ਤਾਂ ਫਾਇਦਾ ਹੀ ਚੱਲ ਰਿਹਾ ਆ।
ਹਾਂ,
ਤੇ ਜ਼ਿਆਦਾਤਰ ਉਹਨਾਂ ਨੇ ਵੀ ਵੀਜ਼ੇ ਵੂਜ਼ੇ ਦੀਆਂ ਫੀਸਾਂ ਹੋਰ ਵੀ ਆਪਣਾ ਬੰਦ ਕਰਤਾ ਇੱਕ ਹਿਸਾਬ ਦਾ ਵੀ ਹਾਂ ਤੁਸੀਂ ਆਨਲਾਈਨ ਪੇ ਕਰੋ ਆਪਣਾ, ਜਾਂ ਜਿਵੇਂ ਵੀ ਸਿਸਟਮ ਆ ਆਪਣਾ ਉਹ ਕਰੋ।
ਸਾਰਾ ਕੈਸ਼ ਉਹਨਾਂ ਨੇ ਬੰਦ ਹੀ ਕਰ ਦੇਣਾ ਇੱਕ ਤਰ੍ਹਾਂ ਦਾ ਨਾ। ਜਿੱਦਾਂ ਸਾਡੇ ਇਟਲੀ ਦੇ ਵਿੱਚ ਚੀਜ਼ਾਂ ਬਣੀਆਂ ਆ, ਕਫੇ ਹੋ ਗਈ, ਇਟਲੀ ਤੋਂ ਸ਼ੁਰੂ ਹੋਏ ਨਾ, ਪੀਸਾ ਹੋ ਗਿਆ, ਉਹ ਵੀ ਇਟਲੀ ਤੋਂ ਸ਼ੁਰੂ ਹੋਇਆ। ਤੇ ਤੁਹਾਡੇ ਬੈਲਜੀਅਮ ਦੇ ਇੱਥੇ ਕੀ ਖਾਸ ਚੀਜ਼ ਹੈ ਜਿਹੜੀ ਤੁਹਾਡੇ ਬੈਲਜੀਅਮ ਤੋਂ ਹੀ ਸ਼ੁਰੂ ਹੋਈ ਹੈ? ਤੇ ਹਾਂ, ਓਕੇ, ਚਾਕਲੇਟ।
ਬੈਲਜੀਅਮ ਦੀ ਚਾਕਲੇਟ ਬਹੁਤ ਮਸ਼ਹੂਰ ਆ। ਬੈਲਜੀਅਮ ਬੈਲਜੀਅਮ ਤੇ ਸਵਿਟਜ਼ਰਲੈਂਡ ਦੀ ਚਾਕਲੇਟ ਵਰਲਡ 'ਚ ਮਸ਼ਹੂਰ ਮੰਨੀ ਜਾਂਦੀ ਆ।
ਹਾਂ, ਓਕੇ।
ਤੇ ਮਤਲਬ
ਚਲੋ ਬਾਕੀ ਠੀਕ ਹੈ ਜੀ, ਹੁਣ ਮਿਲਦੇ ਆ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ, ਤੇ ਜਿੰਨੀ ਕੁ ਸਾ ਚਲੋ ਠੀਕ,
ਹੋਪਫੁਲੀ ਤੁਹਾਨੂੰ ਇਹ ਬਲੌਗ ਵਧੀਆ ਲੱਗੂਗਾ। ਸਾਨੂੰ ਸਾਨੂੰ ਜਿੰਨੀ ਕੁ ਨੌਲੇਜ ਸੀ ਜਾਂ ਜਿੰਨੀਆਂ ਕੁ ਗੱਲਾਂ ਸਾਨੂੰ ਪਤਾ ਸੀ, ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀਆਂ। ਸੋ ਹੋਪਫੁਲੀ ਤੁਹਾਨੂੰ ਵੀ ਵਧੀਆ ਲੱਗਣਗੀਆਂ। ਸੋ ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ ਅਗਲੀ ਨਵੀਂ ਜਗ੍ਹਾ ਤੇ ਨਵੀਂ ਜਾਣਕਾਰੀ ਨਾਲ। ਸੋ ਤਦ ਤੱਕ ਰੱਬ ਰਾਖਾ, ਜਿਉਂਦੇ ਵਸਦੇ ਰਹੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।